ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਅ, ਸਿਰਫ ਇੱਕੋ ਹੀ ਗੱਲ ਤੇ ਅੱਜ ਦੀ ਗੱਲ ਕਰਾਂਗੇ। ਅ, ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਤੇ ਉਹਨਾਂ ਦੇ ਮਾਤਾ ਜੀ ਦਾ ਸ਼ਹਾਦਤ ਦਿਵਸ ਹੈ ਤੇ ਦੁਨੀਆ ਭਰ ਦੇ ਇਤਿਹਾਸ ਦੇ ਵਿੱਚ ਇੰਨੀ ਛੋਟੀ ਉਮਰ ਦੇ ਵਿੱਚ ਇੰਨੀਆਂ ਵੱਡੀਆਂ ਕੁਰਬਾਨੀਆਂ ਕਰਨ ਦੀ ਸ਼ਾਇਦ ਇਹ ਆਪਣੇ ਆਪ 'ਚ ਇੱਕ ਨਿਵੇਕਲੀ ਉਦਾਹਰਨ ਹੈ। ਅ, ਸਾਰੀ ਦੁਨੀਆ ਦਾ ਇਤਿਹਾਸ, ਸਾਡੇ ਭਾਰਤ ਦਾ ਵੀ ਤੇ ਬਾਕੀ ਅੱਡ ਅੱਡ ਦੇਸ਼ਾਂ ਦਾ ਵੀ, ਅੱਡ ਅੱਡ ਜ਼ਾਲਮੀ ਰਾਜਿਆਂ ਵੱਲੋਂ ਕੀਤੇ ਅਕਹਿ ਤੇ ਅਸਹਿ ਜ਼ੁਲਮਾਂ ਦੇ ਨਾਲ ਭਰਿਆ ਹੋਇਆ ਹੈ। ਅ, ਸਾਧਨ ਸੰਪੰਨ ਮਨੁੱਖ ਕਦੇ ਗੁਲਾਮ ਬਣਾ ਕੇ ਲੋਕਾਂ ਨੂੰ ਲੁੱਟਦੇ ਰਹੇ ਹੈ, ਕਦੇ ਉਹਨਾਂ ਦੀ ਪੈਦਾਇਸ਼ ਨੂੰ ਲੁੱਟਣ ਲਈ ਉਹਨਾਂ ਨੂੰ ਕਾਬੂ 'ਚ ਕਰਦੇ ਰਹੇ ਹੈ ਤੇ ਕਦੇ ਇੱਕ ਰਾਜਾ ਦੂਜੇ ਰਾਜੇ ਨੂੰ ਆਪਣਾ ਰਾਜ ਭਾਗ ਵਧਾਉਣ ਲਈ, ਉਹਦੇ ਸਾਧਨਾਂ ਦੀ ਲੁੱਟ ਕਰਨ ਲਈ ਅ, ਜ਼ੁਲਮ ਕਰਦਾ ਰਿਹਾ ਹੈ ਤੇ ਪਰਜਾ ਉਹਨਾਂ ਦੇ ਅੱਗੇ ਬੋਲੇ ਨਾ, ਉਹਨਾਂ 'ਤੇ ਵੀ ਜ਼ੁਲਮ ਹੁੰਦੇ ਰਹੇ ਹੈ। ਪਰ ਉਹਨਾਂ ਸਾਰੇ ਜ਼ੁਲਮਾਂ ਦੀ ਕਹਾਣੀ ਤੇ ਉਹਨਾਂ ਨੂੰ ਜ਼ੁਲਮਾਂ ਨੂੰ ਸਹਿਣ ਵਾਲੇ ਲੋਕਾਂ ਦੀਆਂ ਕੁਰਬਾਨੀਆਂ ਬਹੁਤ ਅਥਾਹ ਨੇ, ਪਰ ਸਾਹਿਬਜ਼ਾਦਿਆਂ ਦੀ ਇਹ ਕੁਰਬਾਨੀ ਉਹਨਾਂ ਸਾਰਿਆਂ ਨਾਲੋਂ ਨਿਵੇਕਲੀ ਤੇ ਵੱਖਰੀ ਹੈ ਤੇ ਲਾਸਾਨੀ ਹੈ। ਅਸੀਂ ਬਹੁਤ ਹੀ ਸ਼ਰਧਾ ਨਾਲ ਤੇ ਬੜੇ ਅਕੀਦੇ ਨਾਲ ਉਹਨਾਂ ਨੂੰ ਆਪਣੇ ਵੱਲੋਂ ਅ, ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਦੂਸਰਾ, ਕੁਝ ਗੱਲਾਂ ਉਹਨਾਂ ਦੇ ਸੰਬੰਧ 'ਚ, ਇਕੱਲਾ ਉਹਨਾਂ ਨੂੰ ਯਾਦ ਕਰ ਲਈਏ ਕਾਫੀ ਨਹੀਂ ਹੁੰਦਾ। ਯਾਦ ਕਰਨ ਦਾ ਮਤਲਬ ਹੈ ਕਿ ਅੱਜ ਦੇ ਸਮੇਂ 'ਚ ਜੋ ਜ਼ੁਲਮ ਹੋ ਰਿਹਾ ਹੈ, ਉਹਦੇ ਵਿਰੁੱਧ ਕੀ ਲੜਾਈ ਹੋ ਰਹੀ ਹੈ ਤੇ ਅਸੀਂ ਕਿਹੜੀ ਸਾਈਡ 'ਤੇ ਖੜ੍ਹੇ ਹਾਂ, ਇਹ ਵੀ ਅਸੀਂ ਅੱਡ ਅੱਡ ਸਮਿਆਂ 'ਤੇ ਨਿਰਧਾਰਤ ਕਰਨਾ ਹੁੰਦਾ ਹੈ। ਅੱਜ ਜਦੋਂ ਅਸੀਂ ਦੇਖ ਰਹੇ ਹਾਂ ਕਿ ਜਦੋਂ ਕਚਹਿਰੀ ਲੱਗੀ ਹੋਈ ਹੈ ਸੂਬੇ ਦੀ, ਤਾਂ ਸੂਬਾ ਸਾਹਿਬਜ਼ਾਦਿਆਂ ਨੂੰ ਪੁੱਛਦਾ ਹੈ ਕਿ ਜੇ ਤੁਹਾਨੂੰ ਛੱਡ ਦਈਏ ਤਾਂ ਉਹ ਕੀ ਕਰੋਗੇ ਤੁਸੀਂ? ਤਾਂ ਉਹ ਬੜੇ ਜ਼ੋਰ ਨਾਲ, ਜੋਸ਼ ਨਾਲ ਤੇ ਲਲਕਾਰ ਕੇ ਕਹਿੰਦੇ ਹੈ ਕਿ ਉਹ ਆਪਣੇ ਪਿਤਾ ਵਾਂਗ ਸ਼ੇਰਾਂ ਦੀ ਫੌਜ ਇਕੱਠੀ ਕਰਨਗੇ ਤੇ ਤੇਰੇ ਵਰਗੇ ਗਿੱਦੜਾਂ ਨੂੰ ਇੱਥੋਂ ਖਤਮ ਕਰਨਗੇ। ਕਿੱਡੀ ਵੱਡੀ ਦਲੇਰੀ ਹੈ! ਪਤਾ ਹੈ ਮੌਤ ਸਾਹਮਣੇ ਦਿਸਦੀ ਹੈ, ਪਰ ਉਸ ਟਾਈਮ ਵੀ ਐਡੀ ਦਲੇਰੀ, ਕਿਆ ਬਾਤ ਹੈ। ਅਸੀਂ ਛੋਟੇ ਹੁੰਦਿਆਂ ਤੋਂ ਇਹਨਾਂ ਦਾ ਦੀਆਂ ਅ, ਕਵਿਸ਼ਰੀਆਂ ਸੁਣਦੇ ਰਹੇ ਹਾਂ, ਇਹਨਾਂ ਦੀਆਂ ਵਾਰਾਂ ਸੁਣਦੇ ਰਹੇ ਹਾਂ ਸਾਹਿਬਜ਼ਾਦਿਆਂ ਦੀਆਂ, ਇਹਨਾਂ ਬਾਰੇ ਪੜ੍ਹਦੇ ਰਹੇ ਹਾਂ। ਡਾਕਟਰ ਗੰਡਾ ਸਿੰਘ ਦਾ ਲਿਖਿਆ ਇਤਿਹਾਸ ਵਿਸ਼ੇਸ਼ ਤੌਰ 'ਤੇ ਸਾਡੇ ਸਿਲੇਬਸ 'ਚ ਵੀ ਹੁੰਦਾ ਸੀ, ਉਹ ਵੀ ਪੜ੍ਹਦੇ ਰਹੇ ਹਾਂ।
ਜਦੋਂ ਚਾਹੇ ਸੁਣਿਆ ਤੇ ਚਾਹੇ ਪੜ੍ਹਿਆ, ਸਾਡੇ ਲੂੰ ਕੰਡੇ ਖੜ੍ਹੇ ਹੋਏ ਉਹਨਾਂ ਦੀ ਇਸ ਬਹਾਦਰੀ ਤੇ ਕੁਰਬਾਨੀ ਨੂੰ ਪੜ੍ਹ ਕੇ ਤੇ ਸੁਣ ਕੇ। ਉੱਥੇ ਬੈਠਿਆਂ ਜਦੋਂ ਸਜ਼ਾ ਸੁਣਾਈ ਕਾਜ਼ੀ ਨੇ ਕਿ ਇਹਨਾਂ ਨੂੰ ਨੀਹਾਂ 'ਚ ਚਿਣ ਦਿੱਤਾ ਜਾਵੇ ਜਿਉਂਦਿਆਂ, ਤਾਂ ਨਵਾਬ ਮਲੇਰਕੋਟਲਾ ਸ਼ੇਰ ਖਾਨ ਕਹਿੰਦਾ ਕਿ ਇਹ ਇਸਲਾਮ ਦੇ ਵਿਰੁੱਧ ਹੈ, ਇਸਲਾਮ 'ਚ ਅਜਿਹੀ ਸਜ਼ਾ ਐਡੇ ਬੱਚਿਆਂ ਲਈ ਬਿਲਕੁਲ ਨਹੀਂ ਹੈ, ਗਲਤ ਹੈ। ਉਹ ਆਪਣਾ ਰੋਸ ਪ੍ਰਗਟ ਕਰਦਾ ਉੱਠ ਜਾਂਦਾ ਹੈ ਤੇ ਵਜੀਦਾ ਇਸ ਗੱਲ 'ਤੇ ਢਿੱਲਾ ਪੈਂਦਾ, ਉਹਦਾ ਮਨ ਬਦਲਣ ਲੱਗਦਾ। ਤਾਂ ਉੱਥੇ ਬੈਠਾ ਇੱਕ ਜਿਹੜਾ ਸੁੱਚਾ ਨੰਦ ਹੈ, ਉਹਨੇ ਕਿਹਾ ਵੀ ਐਂ ਨਹੀਂ ਗੱਲ ਕਰਨ ਦੀ ਲੋੜ, ਜਿਹੜਾ ਦੁਸ਼ਮਣ ਹੈ ਤੇ ਸੱਪ ਹੈ ਉਹਨੂੰ ਕਦੇ ਨਾ ਭੁੱਲੋ, ਉਹ ਕਦੇ ਵੀ ਤੁਹਾਨੂੰ ਡੰਗ ਮਾਰ ਸਕਦਾ ਹੈ। ਇਸ ਲਈ ਇਹ ਸੱਪ ਦੇ ਬੱਚੇ ਸੱਪ ਹੁੰਦੇ ਹੈ ਤੇ ਉਹਨਾਂ ਨੂੰ ਫੁੰਡਣਾ ਹੀ ਚੰਗਾ ਹੁੰਦਾ ਹੈ, ਜਿਸ ਦੇ ਉੱਤੇ ਉਹਨਾਂ ਦੀ ਸਜ਼ਾ ਬਰਕਰਾਰ ਰਹਿ ਗਈ ਤੇ ਹਾਅ ਦਾ ਨਾਅਰਾ ਵੱਜੇ ਰਹਿ ਗਿਆ। ਸਾਨੂੰ ਅੱਜ ਦੇ ਸਮੇਂ 'ਚ ਬਿਨਾਂ ਇਹ ਦੇਖੇ, ਉਹ ਵੀ ਮੁਸਲਮਾਨ ਨਵਾਬ ਸੀ, ਉਹ ਵੀ ਸ਼ੇਰ ਖਾਨ ਵੀ ਮੁਸਲਮਾਨ ਨਵਾਬ ਸੀ, ਤੇ ਇੱਕ ਜ਼ੁਲਮ ਦੇ ਨਾਲ ਖੜ੍ਹ ਗਿਆ, ਇੱਕ ਜ਼ੁਲਮ ਦੇ ਵਿਰੁੱਧ ਖੜ੍ਹ ਗਿਆ, ਆਪਣੀ ਆਵਾਜ਼ ਉਠਾਈ। ਇਸ ਕਰਕੇ ਮਸਲਾ ਧਰਮ ਦਾ ਨਹੀਂ ਹੈ, ਮਸਲਾ ਅੰਦਰਲੇ ਮਨੁੱਖ ਦਾ ਹੈ ਕਿ ਉਹ ਅੰਦਰੋਂ ਕਿਸ ਤਰ੍ਹਾਂ ਨਾਲ ਧਰਮ ਨੂੰ ਦੇਖਦਾ ਹੈ। ਇੱਕ ਧਰਮ ਦੇ ਨਾਂ ਦੇ ਉੱਤੇ ਸਜ਼ਾ ਦੇ ਰਿਹਾ, ਇੱਕ ਧਰਮ ਦੇ ਨਾਂ 'ਤੇ ਉਹਦੀ ਨਿੰਦਿਆ ਕਰ ਰਿਹਾ ਹੈ, ਤੇ ਇੱਕ ਖਾਸ ਧਰਮ ਦਾ ਬੰਦਾ ਉਹਨੂੰ ਪ੍ਰੇਰਿਤ ਕਰ ਰਿਹਾ ਵੀ ਨਹੀਂ ਸੱਪ ਹੈ, ਇਹਨੂੰ ਛੱਡਣਾ ਨਹੀਂ ਗਾ। ਇਸ ਕਰਕੇ ਇਹ ਧਰਮਾਂ ਦੀ ਲੜਾਈ ਨਹੀਂ। ਜ਼ੁਲਮ ਵਾਲੇ ਪਾਸੇ ਖੜ੍ਹਨ ਵਾਲੇ ਲੋਕ ਇੱਕ ਕਿਸਮ ਦੇ ਹੈ ਤੇ ਜ਼ੁਲਮ ਦੇ ਵਿਰੁੱਧ ਖੜ੍ਹਨ ਵਾਲੇ ਲੋਕ ਇੱਕ ਕਿਸਮ ਦੇ ਹੈ। ਇਹਨਾਂ ਨੂੰ ਧਰਮ ਦੀ ਨਿਗਾਹ ਚੋਂ ਦੇਖਣਾ ਗਲਤ ਹੈ। ਸਾਡੇ ਦੇਸ਼ ਦੇ ਹਾਕਮ ਪਿਛਲੇ ਕੁਝ ਸਾਲਾਂ ਤੋਂ ਲੱਗੇ ਹੋਏ ਸੀ ਇੱਕ ਖਾਸ ਬਾਲ ਦਿਵਸ ਦੇ ਖਿਲਾਫ ਪ੍ਰਚਾਰ ਕਰਨ ਦੇ ਲਈ। ਤਿੰਨ ਚਾਰ ਸਾਲ ਪ੍ਰਚਾਰ ਕਰਨ ਤੋਂ ਬਾਅਦ ਉਹਨਾਂ ਨੇ ਫੈਸਲਾ ਕਰ ਲਿਆ ਕਿ ਛੱਬੀ ਤਰੀਕ ਨੂੰ ਬਾਲ ਵੀਰ ਬਾਲ ਦਿਵਸ ਮਨਾਉਣਾ ਹੈ। ਮੈਨੂੰ ਐਂ ਲੱਗਦਾ ਹੈ ਬਹੁਤ ਸਾਰੇ ਲੋਕਾਂ ਨੇ ਇਸ ਗੱਲ 'ਤੇ ਇਤਰਾਜ਼ ਵੀ ਕੀਤਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਸਾਹਿਬਜ਼ਾਦੇ ਬੱਚੇ ਜ਼ਰੂਰ ਸਨ ਉਮਰ ਦੇ ਵਿੱਚ, ਪਰ ਇਹਨਾਂ ਦੀਆਂ ਕੁਰਬਾਨੀਆਂ, ਇਹਨਾਂ ਦਾ ਜਜ਼ਬਾ ਬਾਲਾਂ ਵਰਗਾ ਨਹੀਂ ਹੈ। ਮੈਨੂੰ ਆਪ ਨੂੰ ਲੱਗਦਾ ਮੇਰੀ ਅਠਾਹਠ ਸਾਲ ਤੋਂ ਉੱਤੇ ਉਮਰ ਹੋ ਗਈ ਕਿ ਮੈਂ ਵੀ ਉਹ ਦਲੇਰੀ ਨਾ ਕਰ ਸਕਾਂ ਜਿੰਨੀ ਦਲੇਰੀ ਉਹ ਕਰ ਗਏ ਹੈ। ਸੋ ਇਹਨਾਂ ਨੂੰ ਬਾਲ ਕਹਿ ਕੇ ਇਸ ਤਰ੍ਹਾਂ ਦੇ ਦਿਵਸ ਮਨਾਉਣਾ ਸ਼ਾਇਦ ਉਹਨਾਂ ਦੀ ਕੁਰਬਾਨੀ ਦੇ ਹਾਣ ਦੀ ਗੱਲ ਨਹੀਂ ਹੈ।
ਕਿਉਂਕਿ ਉਹਨਾਂ ਨੇ ਸ਼ੁਰੂ ਕਿਸੇ ਹੋਰ ਵਿਅਕਤੀ ਤੋਂ ਕੀਤਾ, ਲਿਆਉਂਦੇ ਲਿਆਉਂਦੇ ਇੱਧਰ ਲੈ ਆਂਦਾ। ਇਹ ਮੈਨੂੰ ਐਂ ਲੱਗਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਇੱਕ ਨਵੀਆਂ ਗੱਲਾਂ ਪ੍ਰਗਟਾਈਆਂ ਜਾ ਰਹੀਆਂ ਨੇ ਤਾਂ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਸਿੱਖ ਮੁਸਲਿਮ ਦਾ ਮੁੱਦਾ ਬਣਾ ਦਿੱਤਾ ਜਾਵੇ। ਸੋ ਅਸੀਂ ਉਹਦੇ ਨਾਲ ਤਾਂ ਸਹਿਮਤ ਨਹੀਂ ਹਾਂ ਬਿਲਕੁਲ ਵੀ, ਤੇ ਇਹਨਾਂ ਨੂੰ ਸਲਾਮ ਕਰਦੇ ਹਾਂ। ਦੂਸਰੀ ਗੱਲ ਕਿ ਜਿਹੜਾ ਅੱਜ ਦਾ ਸਮਾਂ ਹੈ, ਕੀ ਅੱਜ ਔਰੰਗਜ਼ੇਬ ਖਤਮ ਹੋ ਗਏ? ਕੀ ਅੱਜ ਜਿਹੜੇ ਨਵਾਬ ਜਿਹੜੇ ਸਰਹੰਦ ਦੇ ਹੈ ਸੂਬਾ, ਉਹ ਖਤਮ ਹੋ ਗਏ? ਉਹਨਾਂ ਦੇ ਨਾਂ ਬਦਲੇ ਹੋ ਸਕਦੇ ਹੈ, ਉਹਨਾਂ ਦੇ ਤਾਜਾਂ ਦੇ ਨਾਂ ਬਦਲੇ ਹੋ ਸਕਦੇ ਹੈ, ਉਹਨਾਂ ਦੀਆਂ ਪਦਵੀਆਂ ਦੇ ਨਾਂ ਬਦਲੇ ਹੋ ਸਕਦੇ ਹੈ। ਜਰਾ ਕੁ ਗੌਰ ਕਰਕੇ ਦੇਖੀਏ, ਇੱਕ ਠੰਡਾ ਬੁਰਜ ਹੈ ਜਿੱਥੇ ਮਾਤਾ ਗੁਜਰੀ ਜੀ ਛੋਟੇ ਛੋਟੇ ਬਾਲਾਂ ਨੂੰ ਲੈ ਕੇ ਬੈਠੇ ਹੈ ਇੰਨੀ ਠੰਡ ਦੇ ਵਿੱਚ। ਇੱਕ ਦਿੱਲੀ ਦੇ ਵਿੱਚ ਸ਼ਹੀਨ ਬਾਗ ਮੋਰਚਾ ਲੱਗਦਾ ਹੈ, ਉੱਥੇ ਬਹੁਤ ਬੁੱਢੀਆਂ ਮਾਵਾਂ, ਜਿਨ੍ਹਾਂ 'ਚ ਨੱਬੇ ਸਾਲਾਂ ਦੀ ਆਸਮਾ ਖਾਤੂਨ ਵੀ ਬੈਠੀ ਹੈ, ਉੱਥੇ ਛੋਟੇ ਛੋਟੇ ਬੱਚੇ, ਇੱਕ ਛੇ ਛੇ ਮਹੀਨਿਆਂ ਦੀ ਫਾਤਿਮਾ ਵੀ ਬੈਠੀ ਹੈ। ਅਤੇ ਜਿਹੜਾ ਕਾਨੂੰਨ ਅੱਜ ਦੀ ਮੌਜੂਦਾ ਸਰਕਾਰ ਨੇ ਬਣਾਇਆ ਸੀ, ਉਸ ਦਾ ਨਾਗਰਿਕਤਾ ਸੋਧ ਕਾਨੂੰਨ, ਉਹਦਾ ਉਹ ਵਿਰੋਧ ਕਰ ਰਹੇ ਹੈ। ਇੰਨੀ ਹੋਈ ਠੰਡ ਹੈ। ਜਦੋਂ ਮੈਂ ਉਹਨਾਂ ਨੂੰ ਠੰਡ 'ਚ ਬੈਠਿਆਂ ਦੇਖਦਾ ਸੀ, ਜੋ ਕਹਾਣੀਆਂ ਮਾਤਾ ਗੁਜਰੀ ਜੀ ਬਾਰੇ, ਸਾਹਿਬਜ਼ਾਦਿਆਂ ਬਾਰੇ ਸੁਣਦਾ ਹੁੰਦਾ ਸੀ, ਤਾਂ ਮੈਨੂੰ ਲੱਗਿਆ ਵੀ ਜਿਹੜੀਆਂ ਇਹ ਮਾਵਾਂ ਬੈਠੀਆਂ ਨੇ ਛੋਟੇ ਬੱਚਿਆਂ ਨੂੰ ਲੈ ਕੇ, ਇਹ ਸ਼ਾਇਦ ਮਾਤਾ ਗੁਜਰੀ ਦਾ ਕੋਈ ਅੱਜ ਦਾ ਰੂਪ ਨੇ ਅਤੇ ਜ਼ੁਲਮ ਦੇ ਵਿਰੁੱਧ ਲੜ ਰਹੀਆਂ ਨੇ। ਔਰੰਗਜ਼ੇਬ ਦਾ ਨਾਂ ਬਦਲ ਗਿਆ, ਕੰਮ ਨਹੀਂ ਬਦਲੇ, ਕੰਮ ਉਹੀ ਹੈ। ਜਦੋਂ ਮੈਂ ਕਿਸਾਨ ਘੋਲ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਮਾਵਾਂ ਨੂੰ ਉੱਥੇ ਦਿੱਲੀ ਦੇ ਅੱਡ ਅੱਡ ਮੋਰਚਿਆਂ 'ਤੇ ਬੈਠਿਆਂ ਦੇਖਦਾ ਸੀ, ਚਾਹੇ ਉਹ ਟੀਕਰੀ ਹੋਵੇ, ਸਿੰਘੂ ਹੋਵੇ, ਸ਼ਾਹਜਹਾਂਪੁਰ ਹੋਵੇ ਅਤੇ ਚਾਹੇ ਗਾਜੀਪੁਰ ਦਾ ਮੋਰਚਾ ਹੋਵੇ, ਮੈਨੂੰ ਲੱਗਦਾ ਹੁੰਦਾ ਸੀ ਵੀ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਮਾਤਾ ਗੁਜਰੀ ਦਾ ਆਸ਼ੀਰਵਾਦ ਪ੍ਰਾਪਤ ਹੈ। ਨਹੀਂ ਇੰਨੀ ਵੱਡੀ ਠੰਡ ਦੇ ਵਿੱਚ ਇੱਕ ਜ਼ਾਲਮ ਦੇ ਖਿਲਾਫ ਇਸ ਤਰ੍ਹਾਂ ਲੜਨ ਦਾ ਹੌਸਲਾ ਨਹੀਂ ਪੈਂਦਾ। ਸੋ ਦੋਸਤੋ, ਔਰੰਗਜ਼ੇਬਾਂ ਦੇ ਨਾਂ ਬਦਲੇ ਹੈ, ਅਹੁਦੇ ਬਦਲੇ ਹੈ, ਕੰਮ ਉਹੀ ਹੈ। ਅੱਜ ਇਹਨਾਂ ਸਾਹਿਬਜ਼ਾਦਿਆਂ ਨੂੰ ਅਕੀਦਤ ਦੇ ਫੁੱਲ, ਮਾਤਾ ਜੀ ਨੂੰ ਅਕੀਦਤ ਦੇ ਫੁੱਲ ਭੇਂਟ ਕਰਦਿਆਂ ਹੋਇਆਂ ਆਓ ਅਹਿਦ ਕਰੀਏ ਕਿ ਅੱਜ ਦੇ ਔਰੰਗਿਆਂ ਦੇ ਵਿਰੁੱਧ ਇਹਨਾਂ ਸਾਹਿਬਜ਼ਾਦਿਆਂ ਤੋਂ ਪ੍ਰੇਰਨਾ ਲੈਂਦਿਆਂ ਹੋਇਆਂ ਜ਼ੁਲਮ ਦੇ ਖਿਲਾਫ ਲੜਨ ਲਈ ਆਵਾਜ਼ ਬੁਲੰਦ ਕਰੀਏ। ਇਹੀ ਸਾਡੇ ਵੱਲੋਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਅੱਜ ਦੀ ਗੱਲ 'ਚ ਸਿਰਫ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।